ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਅੱਜ ਤਾਂ ਜਾਨੀ ਇਹ ਸਰ ਦਰਦ ਮੇਰੀ ਜਾਨ ਲੈ ਕੇ ਹੀ ਛੱਡੂ। ਰੇਸ਼ਮਾ ਸਿਰ ਤੇ ਚੁੰਨੀ ਕੱਸ ਕੇ ਬੰਨ੍ਹਦੀ ਆਪਣੇ ਆਪ ਨਾਲ ਗੱਲਾਂ ਕਰ ਰਹੀ ਸੀ। ਹੋਰ ਕਰਦੀ ਵੀ, ਗੁਲਾਮੀ ਦੀ ਕੈਦ ਵੀ ਚੰਗੀ ਹੁੰਦੀ ਐ। ਇਹੋ ਜਿਹੀ ਜ਼ਿੰਦਗੀ ਜਿਉਣ ਨਾਲੋਂ ਕਮ ਸੇ ਕਮ ਦੋ ਵਕਤ ਦੀ ਰੋਟੀ ਤਾਂ ਨਸੀਬ ਹੋ ਹੀ ਜਾਂਦੀ ਐ। ਰੇਸ਼ਮਾ ਗੁਲਾਮੀ ਦੀ ਮੌਤ ਤੇ ਗਰੀਬੀ ਦਾ ਸੰਤੇਪ ਝੇਲ ਰਹੀ ਇੱਕ ਰੱਜਵੇਂ ਰੂਪ ਦੀ ਰਾਣੀ ਜਿਹੀ ਮੁਟਿਆਰ ਬਾਪ ਨੇ ਦੌਲਤ ਦੀ ਖਾਤਰ ਵੇਚ ਦਿੱਤੀ ਸੀ ਰਮੀਏ ਨੂੰ। ਉਹਦੇ ਪਿਓ ਵਾਂਗ ਉਹ ਇੱਕ ਨੰਬਰ ਦਾ ਨਸ਼ੇੜੀ ਸੀ ਤੇ ਰਹਿੰਦੀ ਖੂੰਹਦੀ ਗਰੀਬੀ ਦੀ ਮਾਰ ਥੱਲੇ ਦੱਬੀ ਰੇਸ਼ਮਾ ਬਸ ਸੁਫ਼ਨੇ ਵਿੱਚ ਹੀ ਆਪਣੀ ਆਜ਼ਾਦੀ ਦੇ ਸੁੱਖ ਦੇ ਸੁਫ਼ਨੇ ਵੇਖਦੀ ਸੀ। ਅਸਲ ਵਿੱਚ ਸੁਫ਼ਨੇ ਵੇਖਣਾ ਕੀ ਹੁੰਦਾ ਹੈ, ਇਹਦੇ ਅਰਥ ਉਹ ਦੂਰ ਤੱਕ ਨਹੀਂ ਸੀ ਜਾਣਦੀ। ਆਖੇ ਮਾਂ ਨੇ ਜੰਮੀ ਧੀ ਤੇ ਕੌਣ ਕਰੇਗਾ ਕੀ, ਕੱਖ ਨਹੀਂ ਪਤਾ ਹੁੰਦਾ। ਰੇਸ਼ਮਾ ਨੂੰ ਵੀ ਨਹੀਂ ਸੀ ਪਤਾ ਕਿ ਅਜੇ ਸਿਰ ਦਰਦ ਨਾਲ ਉਹ ਤੜਫ ਰਹੀ ਹੈ, ਅੱਗੇ ਜਾ ਕੇ ਉਹਨੂੰ ਉਸ ਤੋਂ ਰਾਹਤ ਮਿਲਣੀ ਹੈ ਜਾਂ ਹੋਰ ਦਰਦ ਦੀ ਸਜ਼ਾ। ਰੇਸ਼ਮ ਨੇ ਉਹੀ ਚੁੰਨੀ ਨਾਲ ਸਿਰ ਨੂੰ ਹੋਰ ਘੁੱਟਿਆ ਤੇ ਚੁੱਲ੍ਹੇ ਵਿੱਚ ਫੂਕਾਂ ਮਾਰਦੀ ਨੇ ਚਾਹ ਵਾਲੀ ਪਤੀਲੀ ਚੁੱਕ ਚੁੱਲ੍ਹੇ ਉੱਤੇ ਰੱਖ ਦਿੱਤੀ। ਆਲੇ ਵਿੱਚੋਂ ਖੰਡ ਪੱਤੀ ਦੀ ਡੱਬੀ ਚੁੱਕ ਚੁੱਲ੍ਹੇ ਮੂਹਰੇ ਲੈ ਆਈ। ਵਾਹਵਾ ਸਾਰੀ ਪੱਤੀ ਪਾਣੀ ਵਿੱਚ ਸੁੱਟ ਕੇ ਕੜਵੀ ਜਿਹੀ ਚਾਹ ਬਣਾਈ ਤੇ ਬਾਟੀ ਵਿੱਚ ਪਾ ਕੇ ਅਜੇ ਪੀਣ ਹੀ ਲੱਗੀ ਕਿ ਬਾਹਰੋਂ ਆਵਾਜ਼ ਪਈ, "ਰੇਸ਼ਮਾ, ਰੇਸ਼ਮਾ, ਸੁਣਦੀ ਐਂ?" "ਹਾਂ ਚਾਚੀ, ਇੱਕੋ ਸਾਹ ਇੰਨੀਆਂ ਹਾਕਾਂ ਮਾਰੀ ਜਾਂਦੀ ਐਂ, ਕੀ ਹੋਇਆ?" "ਨੀ ਹੋਣਾ ਕੀ ਐ, ਉਹ ਤੇਰਾ ਖਸਮ ਡਿੱਗਿਆ ਪਿਆ ਈ ਸਾਡੇ ਬਾਰ ਮੂਹਰੇ। ਪਤਾ ਨਹੀਂ ਤੂੰ ਕਿਵੇਂ ਇਸ ਨਸ਼ੇੜੀ ਨਾਲ ਬਸਰ ਕਰਦੀ ਐਂ। ਮੇਰੇ ਵਰਗੀ ਹੁੰਦੀ, ਉਹ ਲੱਤ ਮਾਰ ਕੇ ਪਾਰ ਜਾਂਦੀ।" "ਨਾ ਚਾਚੀ, ਗਰੀਬੀ ਗੁਲਾਮੀ ਜਿਵੇਂ ਦੀ ਵੀ ਐ ਭਾਵੇਂ, ਨਸ਼ੇੜੀ ਨਾਲ ਤਾਂ ਕੱਟਣੀ ਪਊ। ਆਖੇ ਪਿਓ ਨੇ ਵੇਚਣ ਲੱਗਿਆਂ ਨਹੀਂ ਸੋਚਿਆ, ਹੁਣ ਵੀ ਇਹਨੂੰ ਲੱਤ ਮਾਰ ਕੇ ਕੀਹਦੇ ਬੂਹੇ ਬੈਠੂੰ? ਮਾੜੀ ਕਿਸਮਤ ਵਿੱਚ ਜੋ ਲਿਖਿਆ ਮਿਟਾ ਨਹੀਂ ਸਕਦੀ, ਬਸ ਸਬਰ ਹੀ ਐ। ਚੱਲ ਹੁਣ ਲਿਆਵਾਂ ਉਹਨੂੰ ਚੱਕ ਕੇ।" ਰੇਸ਼ਮਾ ਤੇ ਚਾਚੀ ਦੋਵੇਂ ਤੁਰ ਪਈਆਂ। ਚਾਚੀ ਦੇ ਬੂਹੇ ਅੱਗੇ ਆ ਕੇ ਰੇਸ਼ਮਾ ਨੇ ਰਮੀਏ ਨੂੰ ਕਿਹਾ, "ਕੋਈ ਹੋਰ ਕਸਰ ਰਹਿ ਗਈ ਹੋਵੇ, ਉਹ ਵੀ ਪੂਰੀ ਕਰ ਲੈ। ਨਾਲਾ ਥੋੜ੍ਹੀ ਦੂਰ ਈ ਐ, ਉਹਦੇ ਵਿੱਚ ਨੀ ਮੂੰਹ ਡੋਬਿਆ ਗਿਆ ਤੇਰੇ ਤੋਂ ਕਸਮਾਂ ਖਾਣਿਆਂ। ਮੇਰੀ ਜ਼ਿੰਦਗੀ ਵੀ ਨਰਕ ਬਣਾਈ ਪਈ ਐ। ਘਰ ਖਾਣ ਨੂੰ ਟੁੱਕਰ ਨਹੀਂ ਤੇ ਤੈਨੂੰ ਮੂਤ ਪਤਾ ਨਹੀਂ ਕੌਣ ਭਾਈ ਪਟਾ ਪਿਆ ਛੱਡਦਾ। ਲੈ ਚਾਚੀ, ਮਾੜਾ ਜਿਹਾ ਸਹਾਰਾ ਲਵਾ ਕੇ ਰੱਖੀਂ ਇਹਦੀ ਬਾਂਹ ਮੇਰੇ ਮੋਢੇ 'ਤੇ।" ਚਾਚੀ ਤੇ ਰੇਸ਼ਮਾ ਨੇ ਮਿਲ ਕੇ ਰਮੀਏ ਨੂੰ ਖੜ੍ਹੇ ਕੀਤਾ ਤੇ ਰੇਸ਼ਮਾ ਡਿੱਗਦੀ ਢਹਿੰਦੀ ਘਰ ਵੱਲ ਨੂੰ ਕਦਮ ਵਧਾ ਰਹੀ ਸੀ ਕਿ ਰਾਹ ਵਿੱਚ ਜੈਲੇ ਨੇ ਮੁੱਛਾਂ ਨੂੰ ਮਰੋੜਾ ਦਿੰਦਿਆਂ ਖੰਗੂਰਾ ਜਿਹਾ ਮਾਰ ਕੇ ਆਖਿਆ, "ਕਿਉਂ ਮੈਂ ਕੁਝ ਮਦਦ ਕਰ ਦਿਆਂ? ਅੱਤ ਦਾ ਹੁਸਨ ਇਕੱਲਾ ਨਿਛੱਠਾ ਚੰਗਾ ਨਹੀਂ ਲੱਗਦਾ।"
ਰੇਸ਼ਮਾ ਨੇ ਉਹਦੀ ਗੱਲ ਟੋਕਦਿਆਂ ਕਿਹਾ, "ਜਾ, ਜਾ ਕੇ ਪਹਿਲਾਂ ਆਪਣੀ ਮਾਂ ਨੂੰ ਦਵਾਈ ਦਵਾ, ਖੰਘ-ਖੰਘ ਮਰਨ ਵਰਗੀ ਹੋਈ, ਲੋਕਾਂ ਦੀਆਂ ਤੀਵੀਆਂ ਨੂੰ ਛੇੜਨ ਦਾ ਕੰਮ ਫੇਰ ਕਰ ਲਈਂ ਵਿਹਲੜਾ।" ਹਾਏ, ਅੱਗ ਵਰਗਾ ਰੂਪ ਤੇ ਤੀਰ ਵਰਗੀਆਂ ਗੱਲਾਂ, ਦਫ਼ਾ ਹੋਵੇਗਾ ਕਿ ਕੱਢ ਜੁੱਤੀ। ਇੰਨਾ ਕਹਿ ਰੇਸ਼ਮਾ ਘਰ ਵੱਲ ਵਧ ਗਈ ਤੇ ਪਹੁੰਚ ਕੇ ਆਪਣੇ ਘੂਰ ਦੇ ਬੂਹੇ ਨੂੰ ਹੱਥ ਮਾਰਿਆ। ਅੰਦਰ ਵੜਨ ਸਾਰ ਸਾਹਮਣੇ ਪਏ ਮੰਜੇ ਉੱਤੇ ਰਮੀਏ ਨੂੰ ਲਿਆ ਕੇ ਸੁੱਟ ਦਿੱਤਾ। ਇੰਨੇ ਨੂੰ ਬਣਾਈ ਹੋਈ ਚਾਹ ਵੀ ਪਾਣੀ ਵਰਗੀ ਹੋ ਪਈ ਸੀ। ਉਹਦਾ ਇੱਕ ਚਿੱਤ ਕਰਦਾ ਸੀ ਗਰਮ ਕਰ ਲਵਾਂ ਤੇ ਦੂਜਾ ਚਿੱਤ ਸੀ ਕਿ ਡੋਲ੍ਹ ਦਿਆਂ ਇਹਦੇ ਮੂੰਹ ਦੇ ਉੱਤੇ, ਪਰ ਅਜਿਹਾ ਕੁਝ ਨਾ ਕਰ ਸਕਦੀ। ਰੇਸ਼ਮਾ ਨੇ ਕਿਸਮਤ ਨੂੰ ਕੋਸਦਿਆਂ ਕੌੜੇ ਘੁੱਟ ਨੂੰ ਪੀਣਾ ਠੀਕ ਸਮਝਿਆ। ਕਿੰਨਾ ਚਿਰ ਕੁਝ ਨਾ ਕੁਝ ਬੁੜਬੁੜਾਉਂਦੀ ਹੋਈ ਆਪਣੇ ਖਿੱਲਰੇ ਕੰਮਾਂ ਨੂੰ ਸਮੇਟਦੀ ਰਹੀ ਤੇ ਚੁੱਲ੍ਹੇ ਵਿੱਚ ਦੁਬਾਰਾ ਧੂਣੀ ਜਿਹੀ ਧੁਖਾ ਅੱਗ ਬਾਲ ਕੇ ਚਾਹ ਵਾਲੀ ਪਤੀਲੀ ਉੱਤੇ ਧਰ ਦਿੱਤੀ। ਰਮੀਆ ਬੇਸੁਰਤ ਜਿਹਾ ਉਵੇਂ ਹੀ ਮੰਜੇ 'ਤੇ ਡਿੱਗਿਆ ਰਿਹਾ, ਨਾ ਕੋਈ ਹੋਸ਼ ਤੇ ਨਾ ਕੋਈ ਗੱਲ। ਜਿਉਂਦਾ ਬੰਦਾ ਮਰੇ ਸਮਾਨ। ਅੱਧੀ ਜ਼ਿੰਦਗੀ ਨਰਕ ਤਾਂ ਨਸ਼ਾ ਬਣਾ ਦਿੰਦੀ ਐ। ਔਰਤ ਪਤਾ ਨਹੀਂ ਨਸ਼ੇ ਥੱਲੇ ਲਿੱਤੜਦੀ ਜਾਂਦੀ ਐ ਕਿ ਕੁਝ ਖ਼ਤਮ ਕਰ ਬੈਠਦੀ ਐ। ਰੇਸ਼ਮਾ ਦੀ ਜ਼ਿੰਦਗੀ ਵੀ ਉਸੇ ਰਾਹ ਦੀ ਇੱਕ ਪੈੜ ਸੀ। ਵਿਆਹ ਕੇ ਆਈ ਹੁੰਦੀ ਤਾਂ ਕੋਈ ਵਾਲੀ ਵਾਰਸ ਵੀ ਹੁੰਦਾ ਤੇ ਵੇਚੀ ਤੀਵੀਂ ਦੇ ਜੰਮੇ ਮਰੇ ਇੱਕੋ ਜਿਹੇ ਹੁੰਦੇ ਨੇ। ਕਿਸਮਤ ਨੂੰ ਕੋਸਦੀ ਰੇਸ਼ਮਾ ਨੇ ਉਹੀ ਚਾਹ ਦੁਬਾਰਾ ਤੱਤੀ ਕਰਕੇ ਪੀਤੀ, ਪਰ ਹੁਣ ਧੂੰਏਂ ਕਰਕੇ ਧੁਖਾਈ ਗਈ ਸੀ। ਇਹ ਸਿਰ ਦਰਦ ਆਪਣਾ ਜ਼ੋਰ ਪਾਈ ਰੱਖਿਆ। ਪੈਸੇ ਨਾ ਹੋਣ ਕਰਕੇ ਡਾਕਟਰ ਬੂਹੇ ਨਹੀਂ ਸੀ ਜਾ ਸਕਦੀ, ਕਿਉਂਕਿ ਉਸ ਨਾਲ ਉਧਾਰ ਦੇਣਾ ਅਜੇ ਬਾਕੀ ਸੀ। ਰਮੀਏ ਨੂੰ ਨਸ਼ੇ 'ਤੇ ਹੋਸ਼ ਆਈ ਤਾਂ ਉਸਨੇ ਮੰਜੀ ਦੇ ਨਾਲ ਪਿਆ ਸੋਟਾ ਚੁੱਕ ਕੇ ਰੇਸ਼ਮਾ ਦੇ ਲੱਕ ਵਿੱਚ ਮਾਰਿਆ। ਨਸ਼ੇ ਦੀ ਲਤ ਵਿੱਚ ਉੱਚੀ-ਉੱਚੀ ਗਾਲ੍ਹਾਂ ਕੱਢਣ ਲੱਗਿਆ, "ਮੇਰੇ ਸਾਲੇ ਦੀਏ, ਬੰਦਿਆਂ ਨਾਲ ਗੱਲਾਂ ਮਾਰਦੀ ਆਂ, ਪਤਾ ਨਹੀਂ ਕਿਹੜੇ-ਕਿਹੜੇ ਯਾਰ ਬਣਾਏ ਨੇ।" ਰੇਸ਼ਮਾ ਨੇ ਉੱਠ ਕੇ ਉਸਨੂੰ ਧੱਕਾ ਦੇ ਦਿੱਤਾ ਤੇ ਉਹ ਮੰਜੀ 'ਤੇ ਡਿੱਗ ਪਿਆ। ਨਸ਼ਾ ਦੇ ਕੁਝ ਅਸਰ ਕਰਕੇ ਦੁਬਾਰਾ ਨਾ ਉੱਠ ਸਕਿਆ। ਰੇਸ਼ਮਾ ਕਿੰਨੀ ਦੇਰ ਕੰਧ ਨਾਲ ਲੱਗੀ ਰੋਂਦੀ ਰਹੀ। ਇੱਕ ਤਾਂ ਬੰਦਾ ਨਸ਼ੇੜੀ, ਦੂਜਾ ਰੱਬ ਨੇ ਕੋਈ ਔਲਾਦ ਵੀ ਨਹੀਂ ਸੀ ਦਿੱਤੀ, ਜਿਸ ਅੱਗੇ ਰੇਸ਼ਮਾ ਆਪਣੇ ਰੋਣੇ ਰੋ ਸਕੇ। ਘਰ ਦੀ ਚਾਰ ਦੀਵਾਰੀ ਦੀਆਂ ਕੰਧਾਂ ਹੀ ਉਸਦੀ ਗੁਲਾਮੀ ਦੀਆਂ ਗਵਾਹ ਸਨ। ਰੇਸ਼ਮਾ ਭੁੱਬਾਂ ਮਾਰ ਰੋਂਦੀ ਤਾਂ ਉਸਨੂੰ ਚੁੱਪ ਕਰਾਉਣ ਵਾਲਾ ਵੀ ਕਦੇ ਕੋਈ ਰੱਬ ਨਾ ਬੌੜਦਾ। ਕੁਝ ਨਾ ਕੁਝ ਕਰਦੇ ਕਰਾਂਦਿਆਂ ਉਹ ਦਿਨ ਗੁਜ਼ਰ ਗਿਆ। ਅਗਲੀ ਸਵੇਰ ਰਮੀਆ ਉੱਠਿਆ ਤੇ ਰੇਸ਼ਮਾ, ਮੇਰੇ ਸਿਰ ਫਟ ਰਿਹਾ, ਕੋਈ ਦਵਾਈ ਲਿਆ ਕੇ ਦੇ। ਨਹੀਂ ਕੋਈ ਦਵਾਈ, ਕੱਲ੍ਹ ਮੇਰੀ ਵੀ ਜਾਨ ਨਿਕਲਦੀ ਸੀ ਦਰਦ ਨਾਲ। ਉਦੋਂ ਤਾਂ ਮੂਤ ਪੀ ਕੇ ਰੱਜਿਆ ਸੀ, ਹੁਣ ਬਰਦਾਸ਼ਤ ਕਰ ਦਰਦ, ਤੈਨੂੰ ਵੀ ਪਤਾ ਲੱਗ ਜੂ ਦਰਦ ਕਿੰਜ ਹੁੰਦਾ। ਬਹੁਤੀ ਜ਼ੁਬਾਨ ਨਾ ਲੜਾ, ਜਾ ਕੇ ਡਾਕਟਰ ਤੋਂ ਦਵਾਈ ਲਿਆ ਕੇ ਦੇ, ਆਪ ਈ ਲੈ ਕੇ ਆ ਜਾ ਕੇ, ਉਹਦੇ ਪਹਿਲਾਂ ਵਾਲੇ ਪੈਸੇ ਦੇਣੇ ਰਹਿੰਦੇ ਨੇ। ਰਮੀਏ ਨੇ ਉੱਠ ਕੇ ਰੇਸ਼ਮਾ ਦੇ ਥੱਪੜ ਮਾਰਦੇ ਕਿਹਾ, ਸਾਲੀ ਕੁੱਤੀ ਜਨਾਨੀ ਮੇਰੇ ਅੱਗੇ ਭੌਂਕੀ ਜਾਂਦੀ ਐ। ਪੈਸੇ ਦੇ ਕੇ ਲਿਆਇਆਂ ਤੈਨੂੰ, ਕਿਸੇ ਰਾਜੇ ਦੇ ਮਹਿਲ ਵਿੱਚੋਂ ਨਹੀਂ ਆਈ ਜੋ ਮੇਰੇ ਨਾਲ ਜ਼ਬਾਨ ਲੜਾਏਂਗੀ। ਜਾ, ਜਾ, ਜਾ ਕੇ ਦਵਾਈ ਲਿਆ, ਪੈਸੇ ਲੈ ਜੀਂ ਆਪਣੇ ਕਿਸੇ ਯਾਰ ਤੋਂ। ਰੇਸ਼ਮਾ ਬੇਵੱਸ ਜਿਹੀ ਹੋ ਕੇ ਬਾਹਰ ਵੱਲ ਤੁਰ ਪਈ। ਉਸਦੇ ਕਦਮ ਡਾਕਟਰ ਦੀ ਦੁਕਾਨ ਵੱਲ ਵਧ ਰਹੇ ਸਨ, ਪਰ ਅੰਦਰੋਂ-ਅੰਦਰੀ ਸ਼ਰਮਿੰਦਗੀ ਤੇ ਲਾਚਾਰੀ ਦਾ ਭਾਰ ਉਸ ਥੱਲੇ ਡੇਗਣ ਦੀ ਕੋਸ਼ਿਸ਼ ਕਰ ਰਿਹਾ ਸੀ। ਰੇਸ਼ਮਾ ਨੇ ਡਾਕਟਰ ਦੀ ਦੁਕਾਨ ਵਿੱਚ ਪੈਰ ਰੱਖਦਿਆਂ ਕਿਹਾ, ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਰੇਸ਼ਮਾ, ਆ ਜਾ, ਪੈਸੇ ਦੇਣ ਆਈ ਐਂ? ਨਹੀਂ ਡਾਕਟਰ ਸਾਹਿਬ, ਦਵਾਈ ਲੈਣ ਆਈ ਆਂ। ਇਹਨਾਂ ਦੇ ਸਿਰ ਵਿੱਚ ਦਰਦ ਹੋਈ ਜਾ ਰਿਹਾ। ਤੁਸੀਂ ਅੱਜ ਕੁਝ ਹੋਰ ਉਧਾਰ ਦਵਾਈ ਦੇ ਦਿਓ, ਜਲਦੀ ਹੀ ਸਾਰੇ ਪੈਸੇ ਚੁਕਾ ਦੇਵਾਂਗੀ। ਡਾਕਟਰ ਪੂਰਾ ਚਾਲਬਾਜ਼ ਤੇ ਗੰਦੀ ਨੀਤ ਦਾ ਵਿਅਕਤੀ ਸੀ। ਉਸਨੇ ਕੁਰਸੀ ਤੋਂ ਉੱਠ ਦਵਾ ਦਵਾਈ ਦਾ ਪੱਤਾ ਚੁੱਕ ਕੇ ਇੱਕ ਹੱਥ ਰੇਸ਼ਮਾ ਦੇ ਮੋਢੇ 'ਤੇ ਰੱਖਦੇ ਕਿਹਾ, ਲੈ ਦਵਾਈ ਲੈ ਜਾ, ਪੈਸੇ ਤਾਂ ਆਉਂਦੇ ਰਹਿਣਗੇ। ਹਾਂ, ਜੇ ਤੂੰ ਉਧਾਰ ਖ਼ਤਮ ਕਰਨਾ ਤਾਂ ਮੇਰੇ ਕੋਲ ਇੱਕ ਹੋਰ ਰਸਤਾ ਹੈ। ਉਹ ਉਸਨੂੰ ਗਲਤ ਤਰੀਕੇ ਨਾਲ ਛੂਹਣ ਦੀ ਕੋਸ਼ਿਸ਼ ਕਰ ਰਿਹਾ ਸੀ। ਰੇਸ਼ਮਾ ਇੱਕਦਮ ਉੱਠੀ ਤੇ ਦਵਾਈ ਦਾ ਪੱਤਾ ਫੜਦਿਆਂ ਉੱਥੋਂ ਭੱਜ ਨਿਕਲ ਗਈ। ਘਰ ਆ ਕੇ ਉਸਨੇ ਦਵਾਈ ਰਮੀਏ ਨੂੰ ਦੇ ਦਿੱਤੀ ਤੇ ਅੰਦਰ ਜਾ ਕੇ ਰੋਣ ਲੱਗ ਪਈ। ਉਸਨੂੰ ਸਭ ਚੇਤਾ ਕਰਕੇ ਆਪਣੇ ਆਪ ਤੇ ਆਪਣੀ ਸੁੰਦਰਤਾ 'ਤੇ ਘਿਰਣਾ ਆ ਰਹੀ ਸੀ। ਉਸਦੀ ਰੋਣ ਦੀ ਆਵਾਜ਼ ਵੀ ਉਸ ਕਮਰੇ ਨੇ ਆਪਣੇ ਅੰਦਰ ਹੀ ਦੱਬ ਲਈ ਸੀ। ਉਸਨੇ ਕਿਸਮਤ ਤੇ ਰੱਬ ਦੋਵਾਂ ਨੂੰ ਕੋਸਦਿਆਂ ਕਿਹਾ, ਜਾਂ ਤਾਂ ਸ਼ਕਲ ਭੈੜੀ ਦੇ ਦਿੰਦਾ ਜਾਂ ਕਿਸਮਤ ਲਿਖਣ ਲੱਗੇ ਸਿਆਹੀ ਕੱਚੀ ਵਰਤਦਾ, ਤਾਂ ਜੋ ਨਸੀਬ ਵਿੱਚ ਕੁਝ ਕੁ ਹਰਫ਼ ਤੇ ਮਿਟਾਏ ਜਾ ਸਕਦੇ। ਕਿੰਨਾ ਚਿਰ ਉਹ ਇਸੇ ਤਰ੍ਹਾਂ ਸਿਸਕੀਆਂ ਭਰਦੀ ਰਹੀ। "ਏ ਰੇਸ਼ਮਾ, ਰੇਸ਼ਮਾ ਕਿੱਥੇ ਮਰ ਗਈ? ਰੋਟੀ ਤੇਰਾ ਪਿਓ ਬਣਾ ਕੇ ਦੇਵੇਗਾ? ਖਾਣ ਨੂੰ ਤਾਂ ਦੇ ਕੁਝ, ਸੀਨੇ ਅੱਗ ਲੱਗੀ ਪਈ ਐ।" ਰੇਸ਼ਮਾ ਨੇ ਰਾਤ ਦੀ ਬਚੀ ਹੋਈ ਸਬਜ਼ੀ ਨਾਲ ਉਸਨੂੰ ਰੋਟੀ ਦਿੱਤੀ ਤਾਂ ਉਸਨੇ ਵਾਪਸ ਉਸੇ ਮੂੰਹ 'ਤੇ ਮਾਰੀ, "ਇਹ ਰੋਟੀ ਐ ਕਿ ਜੇਲ੍ਹ ਦਾ ਖਾਣਾ?" ਰੇਸ਼ਮਾ ਨੇ ਕਿਹਾ, "ਜੋ ਹੈਗਾ ਸੀ ਦੇ ਦਿੱਤਾ, ਹੁਣ ਹੋਰ ਕਿੱਥੋਂ ਲਿਆਵਾਂ?" ਆਹੋ, ਮੈਨੂੰ ਇਹ ਮੋਹਰਾ ਦੇ ਛੱਡਦੀ ਐ ਤੇ ਆਪ ਟਕਾਰਦੀ ਹੋਣੀ ਐ ਗਰਮ-ਗਰਮ ਰੋਟੀਆਂ। ਰੇਸ਼ਮਾ ਨੂੰ ਆਪਣੀ ਇਹ ਜ਼ਿੰਦਗੀ ਨਰਕ ਤੋਂ ਵੀ ਬਿਹਤਰ ਲੱਗਦੀ ਸੀ, ਪਰ ਉਹ ਇਸ ਗੁਲਾਮੀ ਵਿੱਚੋਂ ਨਿਕਲ ਨਹੀਂ ਸੀ ਸਕਦੀ। ਰਮੀਏ ਦੇ ਨਸ਼ੇ ਵਿੱਚ ਹੋਣਾ ਤੇ ਨਸ਼ੇ ਵਿੱਚ ਨਾ ਹੋਣਾ, ਦੋਵਾਂ ਹੀ ਸੂਰਤਾਂ ਵਿੱਚ ਮੁਸ਼ਕਲ ਹੀ ਮੁਸ਼ਕਲਾਂ ਸਨ। ਉਸਨੇ ਇੱਕ ਪਲ ਖੁੱਲ੍ਹ ਕੇ ਸਾਹ ਲੈਣ 'ਤੇ ਵੀ ਰਮੀਏ ਨੂੰ ਕੋਈ ਨਾ ਕੋਈ ਦਿੱਕਤ ਸੀ। ਰਮੀਆ ਘਰੋਂ ਨਿਕਲ ਗਿਆ ਸੀ ਤੇ ਅੱਜ ਉਸਨੇ ਜਾਣ ਲੱਗਿਆਂ ਬਾਹਰੋਂ ਗੇਟ ਨੂੰ ਕੁੰਡਾ ਮਾਰ ਦਿੱਤਾ ਕਿ ਕੋਈ ਅੰਦਰ ਨਾ ਆਵੇ ਤੇ ਨਾ ਹੀ ਰੇਸ਼ਮਾ ਬਾਹਰ ਜਾ ਸਕੇ। ਰੇਸ਼ਮਾ ਸਾਰਾ ਦਿਨ ਘਰ ਇੱਕ ਕਮਰੇ ਵਿੱਚ ਹੀ ਬੰਦ ਰਹੀ। ਅੱਗੇ ਕਦੇ ਗੁਆਂਢਣਾਂ ਆ ਕੇ ਕੋਲ ਬਹਿ ਜਾਂਦੀਆਂ ਸੀ, ਪਰ ਅੱਜ ਕੁੰਡਾ ਵੱਜਾ ਵੇਖ ਉਹ ਵੀ ਨਾ ਆਈਆਂ। ਸਾਰਾ ਦਿਨ ਘਰ ਵਿੱਚ ਬੰਦ ਰਹਿਣ ਮਗਰੋਂ ਜਦੋਂ ਸ਼ਾਮ ਹੋਈ ਤਾਂ ਰੋਟੀ ਬਣਾਉਣ ਲਈ ਕੁਝ ਵੀ ਨਹੀਂ ਸੀ ਤੇ ਰਮੀਆ ਘਰ ਵੀ ਨਹੀਂ ਸੀ ਪਰਤਿਆ। ਜਦੋਂ ਰਮੀਆ ਘਰ ਆਇਆ ਤਾਂ ਅੱਜ ਉਸਨੇ ਸ਼ਰਾਬ ਨਹੀਂ ਪੀਤੀ ਸੀ ਤੇ ਨਾ ਹੀ ਉਸਨੇ ਘਰ ਵੜਦਿਆਂ ਰੇਸ਼ਮਾ ਨੂੰ ਕੁਝ ਕਿਹਾ ਸੀ। ਉਂਝ ਉਹ ਬੂਹੇ ਵਿੱਚੋਂ ਪੈਰ ਅੰਦਰ ਬਾਅਦ ਵਿੱਚ ਰੱਖਦਾ ਸੀ ਤੇ ਪਹਿਲਾਂ ਰੇਸ਼ਮਾ ਨੂੰ ਗੰਦੇ ਲਫ਼ਜ਼ਾਂ ਨਾਲ ਡਰਕਾਉਂਦਾ ਸੀ ਤੇ ਉਸਨੂੰ ਫੜ ਕੇ ਕੁੱਟ ਦਿੰਦਾ ਸੀ।
ਅੱਜ ਉਸਨੇ ਅਜਿਹਾ ਕੁਝ ਨਹੀਂ ਸੀ ਕੀਤਾ, ਨਾ ਉਸਦੇ ਮੂੰਹੋਂ ਕੋਈ ਮਾੜਾ ਸ਼ਬਦ ਨਿਕਲਿਆ, ਨਾ ਕੁੱਟ-ਮਾਰ ਕੀਤੀ। ਉਲਟਾ ਅੱਜ ਉਸਦੇ ਹੱਥ ਵਿੱਚ ਅਨਾਜ ਤੇ ਖਾਣ ਲਈ ਕੁਝ ਸਮਾਨ ਸੀ। ਰੇਸ਼ਮਾ ਇਹ ਸਭ ਵੇਖ ਕੇ ਹੈਰਾਨ ਸੀ। ਉਸਨੂੰ ਅੱਖੀਂ ਵੇਖ ਸੱਚ 'ਤੇ ਯਕੀਨ ਨਹੀਂ ਹੋ ਰਿਹਾ। ਪਰ ਉਹ ਕਹਿੰਦੇ ਨਹੀਂ ਹੁੰਦਾ, ਤੂਫ਼ਾਨ ਆਉਣ ਤੋਂ ਪਹਿਲਾਂ ਚਾਰੇ ਪਾਸੇ ਸੰਨਾਟਾ ਛਾ ਜਾਂਦਾ ਏ। ਰਮੀਏ ਦੀ ਨਰਮਾਈ ਵੀ ਕਿਸੇ ਭਿਆਨਕ ਤੂਫ਼ਾਨ ਦਾ ਸੱਦਾ ਸੀ। ਰੇਸ਼ਮਾ ਨੇ ਉਸਨੂੰ ਪੁੱਛਿਆ ਕਿ ਅਨਾਜ ਕਿੱਥੋਂ ਲਿਆਂਦਾ ਹੈ? ਰਮੀਏ ਨੇ ਕਿਹਾ, ਅਨਾਜ ਕਿੱਥੋਂ ਮਿਲਦੇ ਐ? ਰਮੀਆ ਗੱਲ ਦਾ ਸਿੱਧਾ ਜਵਾਬ ਨਹੀਂ ਸੀ ਦੇ ਰਿਹਾ। ਤੂੰ ਕੀ ਲੈਣਾ ਏ ਅਨਾਜ ਤੋਂ, ਤੈਨੂੰ ਮਿਲ ਗਿਆ ਤੇ ਰੋਟੀ ਬਣਾ। ਰੇਸ਼ਮਾ ਅੱਗੋਂ ਕੁਝ ਹੋਰ ਬੋਲਦੀ, ਉਸਨੇ ਫੇਰ ਆਖ ਦਿੱਤਾ, ਖੜ੍ਹੀ ਕੀ ਵੇਖਦੀ ਐਂ, ਜਾ ਕੇ ਰੋਟੀ ਬਣਾ, ਭੁੱਖ ਲੱਗੀ ਐ। ਰੇਸ਼ਮਾ ਉੱਥੋਂ ਸਵਾਲ ਨੂੰ ਅੰਦਰ ਦੱਬਦੀ ਚਲੀ ਗਈ, ਪਰ ਜਿੰਨਾ ਚਿਰ ਉਹ ਰੋਟੀ ਬਣਾਉਂਦੀ ਰਹੀ, ਤਦ ਤੀਕਰ ਉਹਦੇ ਅੰਦਰਲਾ ਭੂਚਾਲ ਉਸਨੂੰ ਸਾਹ ਨਹੀਂ ਸੀ ਲੈਣ ਦੇ ਰਿਹਾ। ਰਮੀਆ ਬਾਹਰ ਬੈਠਾ ਸਿਗਰਟ ਪੀਂਦਾ ਰਿਹਾ। ਰੇਸ਼ਮਾ ਜਦੋਂ ਕੰਮ-ਕਾਰ ਨਿਬੇੜ ਕੇ ਬਾਹਰ ਆਈ ਤਾਂ ਉਸਨੇ ਰਮੀਏ ਦੇ ਹੱਥ ਸਿਗਰਟ ਵੇਖ ਪੁੱਛਿਆ, ਅੱਜ ਅਜਿਹਾ ਕੀ ਕਰਕੇ ਆਏ ਓ ਜੋ ਇਸ ਬੰਦੇ ਕੋਲ ਬੀੜੀਆਂ ਪੀਣ ਨੂੰ ਪੈਸੇ ਨਹੀਂ, ਉਹ ਸਿਗਰਟ ਪੀ ਰਿਹਾ ਹੈ? ਰਮੀਏ ਨੇ ਉਸਨੂੰ ਜਵਾਬ ਦਿੰਦੇ ਕਿਹਾ, ਤੂੰ ਥਾਣੇਦਾਰਨੀ ਲੱਗੀ ਐਂ ਜੋ ਮੇਰੇ ਮਗਰ ਪਈ ਐਂ? ਕੋਈ ਚੋਰੀ ਡਾਕਾ ਨਹੀਂ ਮਾਰਿਆ ਮੈਂ, ਅਸਲੀ ਮੁੱਲ ਦਾ ਮੁੱਲ ਲਾ ਕੇ ਆਇਆਂ। ਇੰਨਾ ਸੁਣ ਰੇਸ਼ਮਾ ਦੇ ਕਲੇਜੇ ਵਿੱਚ ਹੌਲ ਜਿਹਾ ਪਿਆ। ਪਤਾ ਨਹੀਂ ਇਹ ਕੀ ਨਵਾਂ ਸਿਆਪਾ ਖੜ੍ਹਾ ਕਰਕੇ ਆਇਆ ਏ। ਉਸ ਤੋਂ ਕਹਿੰਦੀ ਤੇ ਉਸਨੂੰ ਹੋਰ ਨਾ ਪੁੱਛਿਆ ਤੇ ਰੋਟੀ ਲੈਣ ਚਲੀ ਗਈ। ਰੋਟੀ ਦੀ ਥਾਲੀ ਰਮੀਏ ਮੂਹਰੇ ਰੱਖ ਕੇ ਅਜੇ ਰੇਸ਼ਮਾ ਮੁੜੀ ਸੀ ਕਿ ਉਸਨੂੰ ਅਚਾਨਕ ਹੀ ਇੱਕ ਘਬਰਾਹਟ ਜਿਹੀ ਹੋਣ ਲੱਗ ਪਈ। ਉਸਨੇ ਫਟਾਫਟ ਭੱਜ ਕੇ ਕੰਧ ਦੇ ਨਾਲ ਕੱਚੀ ਥਾਂ 'ਤੇ ਜਾ ਉਲਟੀ ਕਰ ਦਿੱਤੀ। ਉਸ ਮਗਰੋਂ ਸਾਰੀ ਰਾਤ ਉਸਨੇ ਉਲਟੀਆਂ ਕਰ ਕੇ ਲੰਘਾਈ। ਅਗਲੇ ਦਿਨ ਸਵੇਰ ਹੋਈ, ਉਸਦੀ ਹਾਲਤ ਵਿੱਚ ਕੋਈ ਸੁਧਾਰ ਨਹੀਂ ਸੀ, ਬਲਕਿ ਉਲਟੀਆਂ ਕਰ ਕਰ ਉਸਨੂੰ ਬਹੁਤ ਕਮਜ਼ੋਰੀ ਮਹਿਸੂਸ ਹੋ ਰਹੀ ਸੀ। ਇੰਨੇ ਨੂੰ ਉਹਨਾਂ ਦੇ ਘਰ ਗੁਆਂਢ ਵਿੱਚ ਰਹਿੰਦੀ ਨਸੀਬੋ ਆਈ। ਆਈ ਤਾਂ ਉਹ ਕਿਸੇ ਕੰਮ ਨੂੰ ਸੀ, ਪਰ ਰੇਸ਼ਮਾ ਦੀ ਹਾਲਤ ਵੇਖ ਉਹਨੇ ਪਹਿਲਾਂ ਪਿੰਡ ਦੀ ਦਾਈ ਨੂੰ ਬੁਲਾਇਆ। ਦਾਈ ਨੇ ਰੇਸ਼ਮਾ ਦਾ ਢਿੱਡ ਮਲਿਆ ਤੇ ਉਸਨੂੰ ਕਿਹਾ ਕਿ ਵਧਾਈਆਂ ਕੁੜੇ, ਸੁੱਖ ਨਾਲ ਤੇਰੇ ਜਵਾਕ ਹੋਣ ਵਾਲਾ ਈ। ਹੁਣ ਇਹਨੂੰ ਅਮਲੀ ਨੂੰ ਸਮਝਾ ਦੇ ਕਿ ਤੇਰਾ ਧਿਆਨ ਰੱਖੇ। ਰੇਸ਼ਮਾ ਨੂੰ ਇਹ ਗੱਲ ਸੁਣ ਜਿਵੇਂ ਰੱਬ ਦਾ ਸਹਾਰਾ ਹੋ ਗਿਆ ਸੀ। ਉਸਨੇ ਦਾਈ ਨੂੰ ਕਿਹਾ ਕਿ ਇੱਕ ਵਾਰ ਰਮੀਏ ਨੂੰ ਆਖ ਜਾਵੇ। ਠੀਕ ਹੈ, ਮੈਂ ਆਖ ਦਿੰਨੀ ਆਂ। ਦਾਈ ਨੇ ਬਾਹਰ ਨਿਕਲਦਿਆਂ ਕਿਹਾ, ਵੇ ਰਮੀਆ, ਗੱਲ ਸੁਣ, ਇੱਧਰ ਆ। ਹਾਂ ਤਾਈ। ਉਸ ਕੋਲ ਆ ਕੇ ਹੁੰਗਾਰਾ ਭਰਿਆ। ਤੂੰ ਪਿਓ ਬਣਨ ਵਾਲਾ ਏਂ, ਰੇਸ਼ਮਾ ਦਾ ਧਿਆਨ ਰੱਖੀਂ ਹੁਣ। ਇਹ ਗੱਲ ਸੁਣਦਿਆਂ ਜਿਵੇਂ ਰਮੀਏ ਦੇ ਕਦਮੋਂ ਜ਼ਮੀਨ ਖਿਸਕ ਗਈ ਹੋਵੇ। ਉਸ ਵੇਲੇ ਉਹ ਕੁਝ ਨਾ ਬੋਲਿਆ ਤੇ ਨਾ ਰੇਸ਼ਮਾ ਨੂੰ ਇਸ ਬਾਰੇ ਕੋਈ ਗੱਲ ਆਖੀ। ਦਿਨ ਬੀਤਦਾ ਗਿਆ। ਸ਼ਾਮ ਨੂੰ ਰਮੀਆ ਇਕੱਲਾ ਬਾਹਰ ਮੰਜੀ 'ਤੇ ਬੈਠਾ ਸੀ ਤੇ ਪਿੰਡ ਦਾ ਡਾਕਟਰ, ਜਿਸ ਨੇ ਆਪਣੀ ਮੈਲੀ ਅੱਖ ਰੇਸ਼ਮਾ 'ਤੇ ਰੱਖੀ ਸੀ, ਉਸ ਕੋਲ ਆ ਕੇ ਬੈਠ ਗਿਆ। ਉਸਨੇ ਬੈਠਣ ਸਾਰ ਰਮੀਏ ਨੂੰ ਕਿਹਾ, ਕਿਉਂ ਭਾਈ, ਤਿਆਰ ਐਂ? ਦਰਅਸਲ ਰਮੀਏ ਨੇ ਡਾਕਟਰ ਨਾਲ ਪੈਸਿਆਂ ਵਿੱਚ ਰੇਸ਼ਮਾ ਦਾ ਸੌਦਾ ਕਰ ਲਿਆ ਸੀ ਤੇ ਉਹ ਅਨਾਜ, ਸਿਗਰਟ, ਉਹ ਸਭ ਪੈਸਿਆਂ ਦੇ ਨਾਲ ਆਇਆ ਸੀ। ਰਮੀਏ ਨੇ ਡਾਕਟਰ ਨੂੰ ਸਮਝਾਉਣ ਵਾਲੇ ਸਹਿਜੇ ਵਿੱਚ ਕਿਹਾ ਕਿ ਉਹ ਕੁਝ ਦਿਨ ਉਡੀਕ ਕਰ ਲਵੇ, ਰੇਸ਼ਮਾ ਮਾਂ ਬਣਨ ਵਾਲੀ ਹੈ। ਮੈਂ ਕੁਝ ਦਿਨ ਵਿੱਚ ਸਫਾਈ ਕਰਾ ਕੇ ਰੇਸ਼ਮਾ ਨੂੰ ਉਸਦੇ ਹਵਾਲੇ ਕਰ ਦੇਵਾਂਗਾ। ਡਾਕਟਰ ਨੇ ਉਸਨੂੰ ਕਿਹਾ ਕਿ ਉਹ ਉਸ ਨਾਲ ਕੋਈ ਚਾਲਬਾਜ਼ੀ ਨਾ ਕਰੇ।
ਨਹੀਂ ਤਾਂ ਉਹ ਦਿਨ ਵਿੱਚ ਤਾਰੇ ਵਿਖਾ ਦੇਵੇਗਾ। ਰਮੀਏ ਨੇ ਉਸਨੂੰ ਤਸੱਲੀ ਦਿੰਦੇ ਕਿਹਾ, "ਬੱਸ ਤੂੰ ਕੁਝ ਦਿਨ ਉਡੀਕ ਕਰ ਲੈ।" ਰਮੀਏ ਦੇ ਜ਼ਿਆਦਾ ਕਹਿਣ ਉੱਤੇ ਡਾਕਟਰ ਨੇ ਉਸਨੂੰ ਇੱਕ ਹਫ਼ਤੇ ਦਾ ਵਕਤ ਦਿੱਤਾ ਕਿ ਉਹ ਇੱਕ ਹਫ਼ਤੇ ਦੇ ਅੰਦਰ-ਅੰਦਰ ਹਸਪਤਾਲ ਜਾ ਕੇ ਰੇਸ਼ਮਾ ਦੀ ਸਫ਼ਾਈ ਕਰਾ ਦੇਵੇ, ਨਹੀਂ ਫੇਰ ਦੇਖੀਂ ਕੀ ਹੁੰਦਾ। ਇਸ ਤੋਂ ਅੱਗੇ ਡਾਕਟਰ ਕੁਝ ਬੋਲਦਾ। ਰਮੀਏ ਨੇ ਹਾਂ ਕਰਦੇ ਕਿਹਾ, "ਹਾਂ-ਹਾਂ, ਸਭ ਹੋ ਜਾਏਗਾ, ਬੱਸ ਇੱਕ ਹੀ ਮੁਸ਼ਕਲ ਐ।" ਡਾਕਟਰ ਨੇ ਆਖਿਆ, "ਕਾਹਦੀ ਮੁਸ਼ਕਲ?" ਰਮੀਏ ਨੇ ਨਾਲ ਦੀ ਨਾਲ ਕਿਹਾ, "ਡਾਕਟਰ ਸਾਹਿਬ, ਜੋ ਤੁਸੀਂ ਪੈਸੇ ਦਿੱਤੇ ਸਨ, ਉਹ ਘਰ ਦੇ ਸਮਾਨ ਪੱਤੇ 'ਤੇ ਲੱਗ ਗਏ ਨੇ ਤੇ ਹੁਣ ਹਸਪਤਾਲ ਵਿੱਚ ਸਫ਼ਾਈ।" "ਓ ਅੱਛਾ।" ਡਾਕਟਰ ਨੇ ਉਸਦੀ ਤਲੀ 'ਤੇ ਕੁਝ ਪੈਸੇ ਰੱਖਦਿਆਂ ਕਿਹਾ, "ਮਤਲਬੀ ਸਾਲਾ, ਮਰਨ ਲੱਗੇ ਮੌਤ ਨੂੰ ਵੀ ਦਾਅ ਲਾਊ।" ਰਮੀਆ ਇੰਨਾ ਸੁਣ ਟੇਢਾ ਜਿਹਾ ਮੂੰਹ ਕਰ ਮਿੰਨਾ ਮੁਸਕਾਣ ਲੱਗਾ। "ਗੱਲ ਸੁਣ ਰਮੀਏ, ਹਸਪਤਾਲ ਵਿੱਚ ਜਾ ਕੇ ਮੇਰਾ ਨਾਂ ਲੈ ਦੇਈਂ, ਬਾਕੀ ਦਾ ਕੰਮ ਉਹ ਆਪੇ ਸਾਂਭ ਲੈਣਗੇ। ਤੂੰ ਛੇਤੀ-ਛੇਤੀ ਇਹ ਪੰਗਾ ਜਿਹਾ ਨਿਬੇੜ।" ਦੂਜੇ ਪਾਸੇ ਰੇਸ਼ਮਾ ਪਰਮਾਤਮਾ ਦਾ ਸ਼ੁਕਰ ਕਰਦੀ ਨਹੀਂ ਸੀ ਥੱਕ ਰਹੀ ਤੇ ਹਰ ਵਾਰ ਮੂੰਹੋਂ ਇਹੀ ਆਖ ਰਹੀ ਸੀ ਕਿ ਤੇਰਾ ਸ਼ੁਕਰ ਹੈ ਰੱਬਾ, ਮੇਰੀ ਝੋਲੀ ਜੀਅ ਪਾਉਣ ਲਈ, ਹੁਣ ਮੇਰੀ ਜ਼ਿੰਦਗੀ ਇਸ ਨਸ਼ੇੜੀ ਤੋਂ ਬਿਨਾਂ ਬੱਚੇ ਸਹਾਰੇ ਚੰਗੀ ਕੱਟ ਜਾਊਗੀ। ਪਰ ਉਹ ਕਮਲੀ ਨਹੀਂ ਸੀ ਜਾਣਦੀ ਕਿ ਜਿਸ ਬੱਚੇ ਲਈ ਪਰਮਾਤਮਾ ਦਾ ਧੰਨਵਾਦ ਕਰ ਰਹੀ ਹੈ, ਉਲਟਾ ਉਸਦਾ ਪਿਓ ਉਸਨੂੰ ਮਾਰਨ ਦੀਆਂ ਬਣੌਤਾਂ ਬਣਾ ਰਿਹਾ ਹੈ। ਅਗਲੇ ਦਿਨ ਰਮੀਏ ਨੇ ਰੇਸ਼ਮਾ ਨੂੰ ਕਿਹਾ ਕਿ ਚੱਲ ਰੇਸ਼ਮਾ, ਸਾਰਾ ਦਿਨ ਘਰੇ ਰਹਿੰਦੀ ਐ, ਅੱਜ ਬਾਹਰ ਨੂੰ ਘੁੰਮ ਕੇ ਆਉਂਦੇ ਆਂ। ਰੇਸ਼ਮਾ ਨੂੰ ਉਸਦਾ ਵਿਵਹਾਰ ਥੋੜ੍ਹਾ ਅਜੀਬ ਤੇ ਲੱਗਾ ਰਿਹਾ ਸੀ, ਪਰ ਉਸਨੇ ਇਸ ਵੱਲ ਧਿਆਨ ਜ਼ਿਆਦਾ ਨਾ ਦਿੱਤਾ। ਉਹ ਸੋਚ ਰਹੀ ਸੀ ਕਿ ਸ਼ਾਇਦ ਬੱਚੇ ਦੇ ਹੋਣ ਦੀ ਖੁਸ਼ੀ ਹੀ ਇਸਨੂੰ ਸਿੱਧੇ ਰਾਹ ਪਾ। ਦੋਵੇਂ ਤੁਰਦੇ-ਤੁਰਦੇ ਪਿੰਡ ਬਾਹਰ ਆ ਗਏ। ਤੁਰਦਿਆਂ ਆਉਂਦਿਆਂ ਪਿੰਡ ਦੀ ਉਸੇ ਦਾਈ ਨੇ ਵੇਖ ਲਿਆ, ਜਿਸ ਨੇ ਉਹਨਾਂ ਨੂੰ ਬੱਚੇ ਦੀ ਖੁਸ਼ਖਬਰੀ ਦਿੱਤੀ ਸੀ। ਉਹ ਵੀ ਤੁਰਦੀ-ਤੁਰਦੀ ਉਹਨਾਂ ਕੋਲ ਆਈ ਤੇ ਵੇਖ ਕੇ ਕਹਿਣ ਲੱਗੀ, "ਵੇਖ ਪੁੱਤ ਰਮੀਏ, ਔਲਾਦ ਦਾ ਸੁੱਖ ਵੀ ਏਦਾਂ ਦਾ ਹੀ ਹੁੰਦਾ ਜੋ ਪੱਥਰ ਵਿੱਚ ਵੀ ਹਿਰਸ ਜਗਾ ਦਿੰਦਾ ਤੇ ਔਲਾਦ ਬਿਨਾਂ ਗਤੀ ਵੀ ਕੋਈ ਨਹੀਂ। ਚੱਲ ਸ਼ੁਕਰ ਹੈ ਮਾਲਕ ਦਾ, ਉਹਨੇ ਤੁਹਾਡੀ ਸੁਣ ਲਈ। ਇਸੇ ਤਰ੍ਹਾਂ ਧਿਆਨ ਰੱਖੀਂ ਰੇਸ਼ਮਾ ਦਾ।" ਰੇਸ਼ਮਾ ਖੁਸ਼ ਸੀ ਤੇ ਮੁੱਦਤਾਂ ਬਾਅਦ ਮੁਸਕਰਾਹਟ ਤੇ ਉਸਦੇ ਮੂੰਹ 'ਤੇ ਦਸਤਕ ਦਿੱਤੀ ਸੀ। ਰੇਸ਼ਮਾ ਨੇ ਰਮੀਏ ਨੂੰ ਆਖਿਆ ਕਿ ਉਹ ਥੱਕ ਗਈ ਹੈ, ਉਸ ਤੋਂ ਹੋਰ ਨਹੀਂ ਚੱਲਿਆ ਜਾਣਾ, ਵਾਪਸ ਘਰ ਨੂੰ ਪਰਤਦੇ ਆਂ। ਅੱਗੋਂ ਦਾਈ ਨੇ ਵੀ ਹਾਮੀ ਭਰਦਿਆਂ ਕਿਹਾ, "ਹਾਂ-ਹਾਂ, ਇਸਨੂੰ ਘਰ ਲੈ ਜਾ, ਕੱਲ੍ਹ ਦੀਆਂ ਉਲਟੀਆਂ ਕਰ ਭੁੱਖੀ ਪਈ ਐ, ਆਰਾਮ ਚਾਹੀਦਾ ਇਹਨੂੰ ਕੁਝ ਦਿਨ, ਤਾਂ ਹੀ ਜਵਾਕ ਨੂੰ ਜਨਮ ਦੇਣ ਵੇਲੇ ਕੋਈ ਦਿੱਕਤ ਨਹੀਂ ਆਉਣੀ। ਤੂੰ ਬੱਸ ਇਹਦਾ ਚੰਗੀ ਤਰ੍ਹਾਂ ਖਿਆਲ ਰੱਖ।" ਦੋਵਾਂ ਦੀਆਂ ਗੱਲਾਂ ਸੁਣ ਰਮੀਏ ਨੂੰ ਵਾਪਸ ਆਉਣਾ ਪਿਆ ਤੇ ਉਹ ਆਪਣੀ ਚਾਲ ਵਿੱਚ ਨਾ ਕਾਮਯਾਬ ਰਿਹਾ। ਚੱਲ ਕਰਦੇ ਕਰਾਉਂਦੇ ਉਹ ਵਾਪਸ ਘਰ ਮੁੜ ਆਏ। ਰੇਸ਼ਮਾ ਕਮਰੇ ਵਿੱਚ ਚਲੀ ਗਈ ਤੇ ਰਮੀਆ ਮੰਜੀ 'ਤੇ ਬੈਠਾ ਧੂੰਏਂ ਨੂੰ ਅੰਦਰ ਖਿੱਚਦਾ ਹੋਇਆ ਹੋਰ ਤਰਤੀਬਾਂ ਬਣਾਉਣ ਲੱਗਾ। ਰੇਸ਼ਮਾ ਅੰਦਰ ਲੰਮੀ ਪਈ ਘੰਟਿਆਂ ਬੱਧੀ ਢਿੱਡ 'ਤੇ ਹੱਥ ਰੱਖ ਕਿੰਨੀਆਂ ਹੀ ਗੱਲਾਂ ਕਰਦੀ ਰਹਿੰਦੀ। ਰਮੀਆ ਹੁਣ ਸੁਣ ਕੇ ਕਈ ਵਾਰ ਸੋਚਦਾ ਉਹ ਗਲਤ ਕਰ ਰਿਹਾ ਹੈ, ਪਰ ਡਾਕਟਰ ਦੀਆਂ ਧਮਕੀਆਂ ਤੇ ਪੈਸਿਆਂ ਦਾ ਦਿੱਤਾ ਲਾਲਚ ਉਸ ਅੰਦਰ ਉੱਠਦੀਆਂ ਮੋਹ ਦੀਆਂ ਭਾਵਨਾ ਨੂੰ ਦੱਬ ਲੈਂਦਾ। ਇੰਜ ਹੀ ਹਫ਼ਤੇ ਵਿੱਚ ਦੋ ਦਿਨ ਬੀਤ ਗਏ ਸਨ। ਡਾਕਟਰ ਲੰਘਦਾ-ਟੱਪਦਾ ਰਮੀਏ ਵੱਲ ਇਸ਼ਾਰੇ ਨਾਲ ਹਦਾਇਤਾਂ ਜਿਹੀਆਂ ਕਰ ਜਾਂਦਾ।
ਅੱਜ ਡਾਕਟਰ ਨੂੰ ਲੰਘਦੇ ਰੇਸ਼ਮਾ ਨੇ ਵੇਖ ਲਿਆ ਤੇ ਉਹ ਰਾਤ ਨੂੰ ਰਮੀਏ ਨੂੰ ਪੁੱਛਣ ਲੱਗੀ ਕਿ ਡਾਕਟਰ ਉਸਦੇ ਕਾਹਦੇ ਇਸ਼ਾਰੇ ਜਿਹੇ ਕਰਕੇ ਲੰਘਦਾ ਰੋਜ਼? ਉਸਨੇ ਕਿਹਾ, ਕਦੋਂ ਕਰਦਾ ਏ, ਮੈਨੂੰ ਤਾਂ ਦਿਸਿਆ ਨਹੀਂ ਕਦੇ, ਤੇਰਾ ਧਿਆਨ ਜ਼ਿਆਦਾ ਬਾਹਰ ਰਹਿੰਦਾ, ਤੈਨੂੰ ਜ਼ਿਆਦਾ ਪਤਾ ਹੋਣਾ। ਰੇਸ਼ਮਾ ਇਹ ਗੱਲ ਸੁਣ ਅੱਗੋਂ ਕੁਝ ਨਾ ਬੋਲੀ, ਕਿਉਂਕਿ ਉਹ ਜਾਣਦੀ ਸੀ ਕਿ ਰਮੀਆ ਬੇਲਿਹਾਜ਼ਾ ਸੁਭਾਅ ਦਾ ਬੰਦਾ ਹੈ, ਉਸਦੇ ਕਹਿਣ 'ਤੇ ਉਸਨੇ ਮੇਰੇ ਤੇ ਹੀ ਚਰਿੱਤਰ 'ਤੇ ਸਵਾਲ ਚੁੱਕ ਲੈਣਾ ਹੈ। ਰਮੀਏ ਨੇ ਕਿਹਾ, ਹੁਣ ਸੌਂ ਜਾ ਚੁੱਪ ਕਰਕੇ, ਸਵੇਰੇ ਸ਼ਹਿਰ ਵਾਲੇ ਹਸਪਤਾਲ ਚੈੱਕਅਪ ਕਰਵਾ ਕੇ ਲਿਆਉਣਾ ਏ ਤੇਰਾ। ਰੇਸ਼ਮਾ ਨੂੰ ਦਿਲ ਧਰਾਈ ਜਿਹੀ ਹੋਈ ਤੇ ਉਹ ਚੁੱਪ ਕਰ ਪਾਸਾ ਵੱਟ ਕੇ ਲੰਬੀ ਪੈ ਗਈ। ਰੇਸ਼ਮਾ ਸਵੇਰੇ ਉੱਠੀ, ਨਹਾ ਧੋ ਕੇ ਗੁਰਦੁਆਰਾ ਸਾਹਿਬ ਚਲੀ ਗਈ। ਰਾਹ ਵਿੱਚ ਜਾਂਦਿਆਂ ਅਜੀਬ ਅਜੀਬ ਜਿਹੇ ਖਿਆਲ ਉਸਦੇ ਮਨ ਵਿੱਚ ਆਏ, ਪਰ ਉਹ ਵਾਹਿਗੁਰੂ ਵਾਹਿਗੁਰੂ ਕਰਦੀ ਗੁਰੂ ਘਰ ਪਹੁੰਚ ਗਈ ਤੇ ਮੱਥਾ ਟੇਕਿਆ। ਜਿੰਨਾ ਚਿਰ ਰੇਸ਼ਮਾ ਨੂੰ ਗੁਰੂ ਘਰ ਰਹੀ, ਤਦ ਤੱਕ ਮਨ ਨਿਰਮਲ ਜਲ ਵਾਂਗ ਸ਼ਾਂਤ ਸੀ, ਪਰ ਘਰ ਵਾਪਸ ਆਉਂਦੇ ਅਜੀਬ ਜਿਹਾ ਭੰਬਲਭੂਸਾ ਫੇਰ ਸ਼ੁਰੂ ਹੋ ਗਿਆ। ਰੇਸ਼ਮਾ ਨੂੰ ਚੈਨ ਨਹੀਂ ਸੀ ਮਿਲ ਰਿਹਾ। ਸ਼ਾਇਦ ਉਸਨੂੰ ਆਪਣੇ ਉੱਤੇ ਪੈਣ ਵਾਲੀ ਮੁਸੀਬਤ ਦਾ ਅਹਿਸਾਸ ਹੋ ਗਿਆ। ਉਸਨੇ ਘਰ ਆ ਕੇ ਕੁਝ ਨਾ ਕਿਹਾ ਤੇ ਆਪਣੇ ਧਿਆਨ ਆਪਣਾ ਕੰਮ ਕਰਦੀ ਰਹੀ। ਰਮੀਏ ਨੇ ਉਸਨੂੰ ਆਖਿਆ, ਕਿਉਂ ਇੱਕ ਵਾਰ ਆਖੀ ਗੱਲ ਤੇਰੇ ਪੱਲੇ ਨਹੀਂ ਪੈਂਦੀ? ਰੇਸ਼ਮਾ ਨੇ ਪੁੱਛਦਿਆਂ ਆਖਿਆ, ਕਿਉਂ ਜੀ, ਕੀ ਹੋਇਆ? ਹੋਇਆ ਤਾਂ ਕੁਝ ਨਹੀਂ, ਜੇ ਤੇਰਾ ਇਹ ਹਾਲ ਰਿਹਾ ਨਾ ਬਹੁਤ ਕੁਝ ਹੋ ਜਾਊ। ਜੀ ਮਤਲਬ? ਮਤਲਬ ਤੈਨੂੰ ਹਸਪਤਾਲ ਲੈ ਜਾਣ ਨੂੰ ਕਿਹਾ ਸੀ, ਰਾਤ ਕਿਹਾ ਸੁਣਿਆ ਨਹੀਂ ਸੀ? ਤੇਰੇ ਤੇ ਆਪਣੇ ਬੱਚੇ ਦਾ ਧਿਆਨ ਰੱਖਣਾ ਮੇਰੀ ਜ਼ਿੰਮੇਵਾਰੀ ਹੈ। ਹੁਣ ਰਮੀਏ ਦੀ ਇਹ ਗੱਲ ਕਹਿਣ ਦੇ ਅਰਥ ਕੁਝ ਹੋਰ ਸਨ, ਪਰ ਉਸਨੇ ਇਹ ਗੱਲ ਨੂੰ ਬਦਲਦਿਆਂ ਰੇਸ਼ਮਾ ਦੀ ਹਮਾਇਤ ਕਰਕੇ ਆਪਣੀਆਂ ਗੱਲਾਂ ਵਿੱਚ ਭੰਬੋਲਿਆ। ਰੇਸ਼ਮਾ ਨੂੰ ਇਹਨਾਂ ਮਿੱਠੀਆਂ ਗੱਲਾਂ ਤੋਂ ਲੱਗਦਾ ਸੀ ਕਿ ਬੱਚੇ ਦੇ ਆਉਣ ਨਾਲ ਸੱਚਮੁੱਚ ਹੀ ਰਮੀਆ ਬਦਲ ਗਿਆ ਏ, ਪਰ ਨਹੀਂ, ਰਮੀਆ ਇੱਕ ਗਿਰਗਟ ਰੂਪੀ ਕਿਸਮ ਦਾ ਬੰਦਾ ਸੀ, ਪਹਿਰ-ਪਹਿਰ 'ਤੇ ਰੰਗ ਬਦਲਣ ਵਾਲਾ। ਹੁਣ ਵੀ ਉਸਦੇ ਵੇਖਣ ਦੇ ਰੰਗ ਹੋਰ ਤੇ ਅਸਲੀਅਤ ਦੇ ਰੰਗ ਹੋਰ ਤੇ ਭੱਦੇ ਸਨ। ਉਸਨੇ ਰੇਸ਼ਮਾ ਨੂੰ ਕਿਹਾ, ਹੁਣ ਇੱਥੇ ਹੀ ਖੜ੍ਹੀ ਰਹੇਂਗੀ ਕਿ ਜਾ ਕੇ ਕੱਪੜੇ ਵੀ ਬਦਲਣੇ? ਰੇਸ਼ਮਾ ਨੇ ਜਵਾਬ ਦਿੰਦੇ ਕਿਹਾ, ਅੱਜ ਰਹਿਣ ਦਿਓ, ਮੇਰਾ ਚਿੱਤ ਜਿਹਾ ਬੜਾ ਬੇਚੈਨ ਹੈ, ਜਿਵੇਂ ਕੁਝ ਮਾੜਾ ਗਲਤ ਹੋਣਾ ਹੋਵੇ, ਇਸ ਕਰਕੇ ਅੱਜ ਰਹਿਣ ਦਿਓ, ਕੱਲ੍ਹ ਨੂੰ ਜਾ ਆਵਾਂਗੇ। ਚੱਲ ਚੱਲ, ਕੁਝ ਨਹੀਂ ਹੁੰਦਾ, ਇੱਥੇ ਮੇਰੀ ਜਾਨ ਦੀ ਬਾਜ਼ੀ ਲੱਗੀ ਐ। ਰੇਸ਼ਮਾ ਨੇ ਅਜੀਬ ਜਿਹੇ ਤਰੀਕੇ ਨਾਲ ਉਸਨੂੰ ਉਲਟਾ ਸਵਾਲ ਕਰਦੇ, ਕੀ ਮਤਲਬ? ਓ ਹੋ, ਕੁਝ ਨਹੀਂ, ਕੁਝ ਨਹੀਂ, ਮੇਰਾ ਮਤਲਬ ਸੀ ਮੇਰੀ ਜਾਨ, ਛੋਟੀ ਜਿਹੀ ਜ਼ਿੰਦਗੀ ਤੇਰੇ ਪੇਟ ਵਿੱਚ ਹੈ ਤੇ ਮੈਂ ਉਹਨੂੰ ਮਹਿਸੂਸ ਕਰਨਾ ਚਾਹੁੰਦਾ ਹਾਂ। ਰੇਸ਼ਮਾ ਇਹ ਗੱਲ ਸੁਣ ਬਹੁਤ ਖੁਸ਼ ਹੋਈ ਤੇ ਉਸ ਦੀਆਂ ਗੱਲਾਂ ਵਿੱਚ ਆ ਕੇ ਫੇਰ ਵਾਪਸ ਕਮਰੇ ਵਿੱਚ ਚਲੀ ਗਈ। ਚਲੋ ਠੀਕ ਹੈ, ਮੈਂ ਕੱਪੜੇ ਬਦਲ ਆਵਾਂ। ਦੋਵੇਂ ਜਾਣੇ ਸ਼ਹਿਰ ਹਸਪਤਾਲ ਆਉਣ ਲਈ ਨਿਕਲ ਪਏ। ਰਮੀਆ ਬਿੜਕਾਂ ਰੱਖਦਾ ਰਿਹਾ ਕਿ ਅੱਜ ਕੋਈ ਨਾ ਕੋਈ ਨਾ ਟੋਕ ਦਵੇ, ਪਰ ਅੱਜ ਉਸਨੂੰ ਕੋਈ ਨਾ ਮਿਲਿਆ। ਉਹ ਆਪਣੀ ਚਲਾਕੀ ਵਿੱਚ ਸਫਲ ਰਿਹਾ। ਲਗਭਗ ਅੱਧਾ ਘੰਟਾ ਪੈਦਲ ਤੁਰਨ ਮਗਰੋਂ ਉਹ ਸ਼ਹਿਰ ਪਹੁੰਚੇ। ਹਸਪਤਾਲ ਅਜੇ ਵੀ ਕੁਝ ਨਾ ਕੁ ਵਿੱਥ 'ਤੇ ਸੀ ਤੇ ਰੇਸ਼ਮਾ ਤੁਰ-ਤੁਰ ਕੇ ਬੇਹੌਲ ਹੋ ਗਈ ਸੀ। ਬੇਚੈਨੀ ਨੇ ਰੇਸ਼ਮਾ ਦਾ ਪੱਲਾ ਜਿਉਂ ਸਵੇਰ ਦਾ ਫੜਿਆ, ਅਜੇ ਤੱਕ ਨਹੀਂ ਸੀ ਛੁੱਟਿਆ। ਜਿਉਂ ਹਸਪਤਾਲ ਵੱਲ ਕਦਮ ਵਧਦੇ ਗਏ, ਰੇਸ਼ਮਾ ਦੀ ਧੜਕਣ ਹੋਰ ਵਧਦੀ ਗਈ। ਇੱਕ ਥਾਂ 'ਤੇ ਕੁਝ ਪਲ ਆਰਾਮ ਕਰਨ ਮਗਰੋਂ ਰਮੀਏ ਨੇ ਰੇਸ਼ਮਾ ਨੂੰ ਆਖਿਆ ਕਿ ਚੱਲ ਉੱਠ, ਨੇੜੇ ਹੀ ਆ ਹਸਪਤਾਲ ਹੁਣ। ਦੋਵੇਂ ਹਸਪਤਾਲ ਪਹੁੰਚ ਗਏ। ਰੇਸ਼ਮਾ ਨੇ ਅੰਦਰ ਪੈਰ ਰੱਖਿਆ ਹੀ ਸੀ ਕਿ ਉਸ ਨੂੰ ਇੱਕ ਆਵਾਜ਼ ਜਿਹੀ ਮਹਿਸੂਸ ਹੋਈ, ਪਰ ਰਮੀਆ ਵਰਗੇ ਬੇਰਹਿਮ ਪਿਓ ਦੀ ਆਵਾਜ਼ ਨੇ ਉਸ ਮਾਸੂਮ ਕਿਲਕਾਰੀ ਦੀ ਆਵਾਜ਼ ਨੂੰ ਦੱਬ ਲਿਆ। ਰਮੀਏ ਨੇ ਡਾਕਟਰ ਨੂੰ ਪੈਸੇ ਖੁਆਉਣ ਮਗਰੋਂ ਅਲਟਰਾਸਾਊਂਡ ਦੇ ਬਹਾਨੇ ਰੇਸ਼ਮਾ ਦੇ ਬੱਚੇ ਦੀ ਸਫਾਈ ਕਰਵਾ ਕੇ ਉਸ ਨੂੰ ਮਾਰ ਦਿੱਤਾ। ਕੁਝ ਘੰਟਿਆਂ ਮਗਰੋਂ ਰੇਸ਼ਮਾ ਹੋਸ਼ ਵਿੱਚ ਆਈ ਤਾਂ ਉਸ ਨੂੰ ਆਖਿਆ ਗਿਆ ਕਿ ਉਸ ਦੇ ਬੱਚੇ ਦੀ ਧੜਕਣ ਨਾ ਚੱਲਣ ਕਰਕੇ ਉਹ ਪੇਟ ਵਿੱਚ ਦਮ ਤੋੜ ਗਿਆ। ਇਹ ਸੁਣਦਿਆਂ ਹੀ ਰੇਸ਼ਮਾ ਦੇ ਸਿਰ ਅੰਬਰ ਪਾਟ ਗਿਆ ਤੇ ਜ਼ਮੀਨ ਖਿਸਕ ਗਈ। ਉਸ ਵਕਤ ਉਸ ਦੀ ਹਾਲਤ ਨੂੰ ਬਿਆਨਣਾ ਬਹੁਤ ਦੁਖਦਾਈ ਹੈ ਤੇ ਮੁਸ਼ਕਲ ਸੀ, ਪਰ ਲਾਲਚ ਦੇ ਨਸ਼ੇ ਵਰਗੇ ਕੋਹੜ ਨੇ ਇੱਕ ਔਰਤ ਤੋਂ ਉਸ ਦੀ ਜ਼ਿੰਦਗੀ ਜਿਉਣ ਦੀ ਵਜ੍ਹਾ ਨੂੰ ਮੁਕਾ ਦਿੱਤਾ। ਉਹ ਜਿੰਦਾ ਲਾਸ਼ ਦੀ ਤਰ੍ਹਾਂ ਹਸਪਤਾਲ ਦੇ ਬੈੱਡ ਉੱਤੇ ਲੇਟੀ ਪਈ ਸੀ। ਪੂਰਾ ਦਿਨ ਹਸਪਤਾਲ ਰਹਿਣ ਮਗਰੋਂ ਡਾਕਟਰ ਨੇ ਰੇਸ਼ਮਾ ਨੂੰ ਛੁੱਟੀ ਦੇ ਦਿੱਤੀ। ਰਮੀਏ ਨੇ ਉਸ ਨੂੰ ਘਰ ਲਿਆਂਦਾ, ਪਰ ਉਸ ਨੇ ਇੱਕ ਵਾਰ ਵੀ ਕੋਈ ਦਰਦ ਨਾ ਜਤਾਇਆ। ਦੋ ਤਿੰਨ ਦਿਨ ਮਗਰੋਂ ਰੇਸ਼ਮਾ ਜਿੰਦਾ ਲਾਸ਼ ਦੀ ਤਰ੍ਹਾਂ ਹੀ ਕੱਟ ਰਹੀ ਸੀ। ਅੱਜ ਉਸ ਨੂੰ ਗੁਲਾਮੀ ਦੇ ਬੋਝ ਹੋਰ ਵੀ ਭਾਰਾ ਮਹਿਸੂਸ ਹੋਇਆ ਤਾਂ ਉਸ ਨੇ ਆਜ਼ਾਦ ਹੋਣ ਦਾ ਫੈਸਲਾ ਕਰ ਲਿਆ। ਰਮੀਏ ਦੀ ਡਾਕਟਰ ਨਾਲ ਬਣੀ ਵਿਉਂਤ ਦਾ ਹਫ਼ਤਾ ਬੀਤ ਚੁੱਕਾ ਸੀ ਤੇ ਵਹਿਸ਼ੀਆਨਾ ਨਜ਼ਰਾਂ ਤੇ ਜ਼ਿੰਦਗੀ ਦੀਆਂ ਲਰਜ਼ਸ਼ਾਂ ਨਾਲ ਡਾਕਟਰ ਰਮੀਏ ਦੇ ਘਰ ਆਇਆ ਤਾਂ ਰਮੀਏ ਨੇ ਉਸ ਅੰਦਰ ਭੇਜ ਦਿੱਤਾ, ਉਹ ਬਾਹਰੋਂ ਕੁੰਡਾ ਮਾਰ ਦਿੱਤਾ। ਡਾਕਟਰ ਨੇ ਆਪਣਾ ਹੱਥ ਵਧਾ ਕੇ ਅਜੇ ਰੇਸ਼ਮਾ ਦੀ ਚੁੰਨੀ ਗਲ 'ਚੋਂ ਕੱਢੀ ਕਿ ਜਦੋਂ ਉਸ ਨੂੰ ਛੂਹਣ ਲੱਗਾ ਤਾਂ ਰੇਸ਼ਮਾ ਟੇਢੀ ਹੋ
ਉੱਥੇ ਹੀ ਡਿੱਗ ਗਈ ਤੇ ਉਸਦੇ ਹੱਥ ਵਿੱਚ ਜ਼ਹਿਰ ਦੀ ਖਾਲੀ ਸ਼ੀਸ਼ੀ ਸੀ। ਉਸਨੇ ਮੌਤ ਨੂੰ ਆਜ਼ਾਦੀ ਦਾ ਨਾਂ ਦੱਸ ਕੇ ਜਿਸਮ ਦੀ ਨੁਮਾਇਸ਼, ਗੁਲਾਮੀ ਤੇ ਬੱਚੇ ਦੇ ਗਮ ਤੋਂ ਖੁਦ ਨੂੰ ਆਜ਼ਾਦ ਕਰ ਲਿਆ। ਬੱਚੇ ਦੀ ਮੌਤ ਮਾਂ ਦੀ ਜ਼ਿੰਦਗੀ ਦੀ ਆਜ਼ਾਦੀ ਬਣ ਗਈ।
ਤੇ ਸੁਫ਼ਨੇ ਦੀ ਆਜ਼ਾਦੀ ਵਿੱਚ ਰੇਸ਼ਮਾ ਆਪਣੇ ਬੱਚੇ ਨਾਲ ਸੀ।
ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।